ਹੂੰ ਹੂੰ।
ਲੈ ਮੰਮੀ, ਆਹ ਸਬਜ਼ੀ ਚੀਰ ਦੋ।
ਸਬਜ਼ੀ ਚੀਰਦਾ?
ਹੂੰ।
ਚੀਰ ਦਿੰਨੀ ਆ, ਸਬਜ਼ੀ ਤਾਂ ਚੀਰ ਦਿੰਨੀ ਆ, ਪਹਿਲਾਂ ਮੇਰੀ ਗੱਲ ਸੁਣ।
ਹੂੰ।
ਤੇ ਆਹ ਇੰਨੇ ਗੰਢੇ ਪਾਵੇਂਗੀ?
ਹੋਰ ਹੁਣ?
ਇੰਨੇ ਮਸਾਲੇ 'ਚ ਗੰਢੇ ਇੰਨੇ ਪੈਂਦੇ ਹੁੰਦੇ ਨੇ? ਹੈਂ?
ਹੋਰ ਹੁਣ ਪਾ ਲਾਂਗੇ ਨੇ।
ਮਾੜਾ ਮੋਟਾ ਸਰਫਾ ਸੋਚਣ ਸਿੱਖੋ ਘਰ ਦਾ। ਆ ਚੱਕ ਇੱਕ ਕੱਦੂ।
ਆ ਦੋ ਤਾਂ ਕੱਦੂ ਨੇ, ਕਿੰਨੇ ਕੱਦੂ ਨੇ ਗੇ ਇਹ?
ਮੇਰੀ ਗੱਲ ਸੁਣ, ਤੂੰ ਭਾਂਡਾ ਲੈ, ਭਾਂਡਾ ਲੈ ਆ, ਆ ਲੈ ਜਾ, ਆ ਲੈ ਕੇ ਜਾ।
ਹੋਰ ਹੁਣ? ਲੈ ਸਾਰੇ ਕੱਢਤੇ, ਹੁਣ ਰਹਿ ਕੀ ਗਿਆ ਇਹਦੇ ਵਿੱਚ?
ਲੈ ਬਸ ਆ ਇੱਕ ਗੰਢਾ ਪਾਵਾਂਗੇ। ਚੱਕ ਆ ਲੈ ਜਾ, ਆ ਲੈ ਜਾ। ਆ ਇੱਕ ਗੰਢਾ ਮਸਾਲੇ 'ਚ ਪਾਵਾਂਗੇ। ਲਸਣ ਲਿਆ ਦੇ, ਦੋ ਕੁ ਗੰਢੀਆਂ ਲਸਣ ਦੀਆਂ ਲਿਆ ਦੀ ਚੰਗਾ।
ਹੂੰ।
ਗਰਮੀ ਆ, ਗਰਮਾ ਬਾਹਲਾ ਗਾ, ਗਰਮੀ 'ਚ ਬਾਹਲਾ ਲਸਣ ਨਹੀਂ ਪਾਉਂਦੇ ਹੁੰਦੇ ਹੈ। ਆ ਇੱਕ ਕੱਦੂ ਪਾਵਾਂਗੇ ਤੇ ਦੁੱਧ ਪਾ ਕੇ ਵਧੀਆ ਜਿਹੀ ਪਤਲੀ ਜਿਹੀ ਬਣਾ ਲਈ, ਵਧੀਆ ਸਰ ਜੂਗਾ।
ਫਿਰ ਮੈਂ ਤਾਂ ਛੋਟਾ ਜਿਹਾ ਹੈਗਾ, ਆਹ ਤਾਂ ਇੱਕ ਕਿੱਡਾ ਕੁ ਹੈਗਾ, ਦੋਨੇ ਚੀਰ ਦੋ, ਐ ਕੀ ਹੁੰਦਾ ਹੈ?
ਦੋਨੇ ਇੰਨਾ ਇਹ ਇੱਕ ਡੰਗ ਹੋਰ ਮਰੂਗਾ। ਇੰਨੇ ਇੰਨੇ ਧਰ ਕੇ ਤੇ ਲੋੜਾ ਪਾਉਂਦੇ ਹੋ ਤੁਸੀਂ ਤਾਂ।
ਫਿਰ ਗੰਢੇ ਵੀ ਸਾਰੇ ਕੱਢਤੇ ਹੁਣ।
ਗੰਢੇ ਇੱਕ ਗੰਢਾ ਵਾਧੂ ਥੋੜਾ, ਇੰਨੇ ਇੰਨੇ ਗੰਢੇ ਪਾ ਪਾ ਕੇ ਮਾੜਾ ਮੋਟਾ ਸਰਫਾ ਕਰਨ ਸੋਚੋ, ਸਿੱਖੋ ਸਰਫਾ ਕਰਨ ਹੈ।
ਲੈ, ਸਾਰੇ ਤਾਂ ਕੱਢਤੇ ਐਵੇਂ ਹੁਣ।
ਜਮਾ ਘਰ ਨੂੰ ਐ ਲਾ ਰੱਖਿਆ ਹੈਗਾ। ਲੈ ਚੱਕ ਲਿਆ, ਮੈਨੂੰ ਕਰ ਲਿਆ ਕਦੇ, ਲੈ ਕਦੇ ਚੀਰਾਂ ਨੂੰ।
ਚੱਲ।
ਲੈ ਕੁੜੀਆ ਬਾਹਰ ਲਾਈ ਪਈਆਂ ਗੀ, ਬੂ ਮੈਂ ਮਰ ਜਾ, ਬਾਹਰ ਲਾਈ ਪਈਆਂ ਹੈ ਤੇ ਆਹ ਏਸੀ ਛੱਡੀ ਪਈਆਂ ਗੀ ਤੇ ਸ਼ਰਮ ਨੀ ਆਉਂਦੀ?
ਹੋਰ ਵੀ ਗਰਮ ਗਰਮੀ ਵਾਲੀ ਸੀਗੀ, ਮੈਂ ਕਿਹਾ ਦਸ ਮਿੰਟ ਲਾ ਲੈਂਦੀ ਆ ਚੱਲ।
ਬਿੱਲ ਕੌਣ ਭਰੂਗਾ ਇੰਨਾ ਹੈ? ਗਰਮੀ ਤੇ ਕਿਤੇ ਆਹ ਲਾਈਟਾਂ ਦੇਖੀ ਲੈ, ਚਾਰ ਚਾਰ ਲਾਈਟਾਂ, ਦਿਨੇ ਹੀ ਲਾਈਟਾਂ ਠੋਕ ਰੱਖੀਆਂ ਨੇਗੀਆਂ। ਚਾਰ ਚਾਰ ਲਾਈਟਾਂ ਦੱਸ ਲਾਈਆਂ ਨੇ ਤੂੰ ਇੱਕ ਬੱਲਬ ਲਾ ਲਾ ਨਾਲੇ ਬੱਲਮ।
ਫਿਰ ਆ ਜਵਾਕ ਆ ਜਵਾਕ ਖੇਡੀ ਜਾਂਦਾ ਸੀਗਾ ਹੁਣ, ਮੈਂ ਕਿਹਾ ਚੱਲ ਲਾ ਲੈਂਦੀ ਆ।
ਬੂ ਮੈਂ ਮਰ ਜਾ ਨੀ, ਕੀ ਇਹਨਾਂ ਦਾ ਕਰੋ ਭਾਈ, ਇਹਨਾਂ ਦਾ ਕੀ ਕਰੀਏ, ਇਹ ਤਾਂ ਜਮਾ ਹੀ ਨਹੀਂ ਕਿਸੇ ਕੰਮ ਦੇ। ਤੇ ਦੇਖੀ ਚ- ਨਾਲੇ ਬੱਲਬ, ਨਾਲੇ ਚਾਰ ਚਾਰ ਲਾਈਟਾਂ, ਨਾਲੇ ਏਸੀ, ਨਾਲੇ ਪੱਖਾ, ਲੈ ਇੰਨੀਆਂ ਇੰਨੀਆਂ ਚੀਜ਼ਾਂ ਲਾਉਂਦੇ ਹੁੰਦੇ ਨੇਗੇ। ਬਿੱਲ ਦੇਖੀ ਕਿੰਨਾ ਆਊ? ਮਾਂ ਦੀ ਮੇਰ ਕਰਾਉਣਾਗਾ ਹੈ।
ਮਾਂ।
ਦੇਖ ਤੂੰ ਆ ਦੇਖੀ ਇੰਨੇ ਪੱਖੇ, ਬਿੱਲ ਬਿੱਲ ਨਹੀਂ ਆਊਗਾ? ਇੰਨੇ ਨਾ ਲਾ ਰੱਖੇ ਨੇਗੇ ਹੈ।
ਫਿਰ ਵੀ ਗਰਮੀ ਵਾਲੀ ਸੀ, ਮੈਂ ਕਿਹਾ ਫੇਰ ਕੀ ਹੋ ਗਿਆ, ਚੱਲ ਲਾ ਲਿਆ ਤਾਂ ਹੁਣ।
ਬੰਦ ਕਰ, ਚੱਲ ਬੰਦ ਕਰ। ਇੰਨੀਆਂ ਲਾਈਟਾਂ ਮੈਂ ਕਰ ਦਿੰਦੀ ਹਾਂ ਬੰਦ, ਕਰਨਾ ਕਰ ਦਿੰਦੀ ਹਾਂ ਬੰਦ ਮੈਂ।
ਲੈ
ਲੈ
ਕਰਦੇ।
ਬੂ ਮੈਂ ਮਰ ਜਾ, ਕਿੰਨੀਆਂ ਕਿੰਨੀਆਂ ਲਾਈਟਾਂ, ਏਸੀ ਵੀ ਬੰਦ ਕਰ ਦੇ। ਕਿੱਥੋਂ ਕਰਨਾਗਾ? ਕਰ ਏਸੀ ਬੰਦ।
ਨਹੀਂ ਸੀ ਵੀ ਕਰਦੇ ਨਹੀਂ ਆ, ਉਹ ਹੀ ਨੀ ਲਾਉਣ ਦਿੰਦੇ ਦਸ ਮਿੰਟ।
ਬੂ ਮੈਂ ਮਰ ਜਾ, ਇੰਨੀਆਂ ਇੰਨੀਆਂ ਲਾਈਟਾਂ ਤੇ ਬਿੱਲ ਨਹੀਂ ਭਰੋਗੇ? ਦੱਸ ਬਿੱਲ ਕਿਵੇਂ ਭਰੋਗੇ? ਦੱਸ ਇੰਨਾ ਬਿੱਲ ਆ ਜਾਊਗਾ।
ਲੈ ਲੈ ਮੈਂ ਬਹਿ ਜਾ ਇੱਥੇ।
ਜਮਾ ਹੀ ਨੀ ਮਾੜਾ ਮੋਟਾ ਸਰਫਾ ਸੋਚਿਆ ਕਰ ਘਰ ਦਾ, ਸੋਚ ਲਿਆ ਕਰ ਸਰਫਾ, ਜਮਾ ਹੀ ਨੀ ਸੋਚਦੀ ਹੈਗੀ। ਚੱਲ ਤੂੰ ਏਸੀ ਲਾ ਲਿਆ ਹੈ, ਬਿੰਦ ਝੱਟ ਲਾ ਲਿਆ, ਠੰਡਾ ਕਮਰਾ ਹੋ ਗਿਆ। ਆਹ ਲਾਈਟਾਂ, ਚਾਰ ਲਾਈਟਾਂ, ਪੰਜਵਾਂ ਬਲਬ, ਪੱਖਾ ਤੇ ਇੰਨਾ ਕੁਛ ਲਾਉਂਦੇ ਹੁੰਦੇ ਨੇ। ਤੂੰ ਪ- ਪੱਖਾ ਲਾ ਕੇ ਪੈ ਜਾ ਹੈਂ। ਮਾੜਾ ਮੋਟਾ ਸਰਫਾ ਸੋਚਿਆ ਕਰੋ। ਮੈਂ ਤਾਂ ਪੱਖਾ ਵੀ ਨਹੀਂ ਲਾਉਂਦੀ ਹੈਗੀ, ਗਰਮੀ 'ਚ ਹੀ ਅਮ, ਵਧੀਆ ਰਹਿੰਦਾ ਗਾ।
ਲੈ ਏਸੀ ਲਵਾਇਆ ਕਾਹਦੇ ਵਾਸਤੇ ਹੈਗਾ? ਮੰਮੀ ਨੇ ਮਿੰਟਾਂ 'ਚ ਬੰਦ ਕਰ ਗਈ ਆ ਕੇ। ਲੈ ਮੰਮੀ, ਇੰਨੀ ਗਰਮੀ 'ਚ ਬੈਠੀ ਹੈਗੀ।
ਹੋਰ ਹੁਣ ਗਰਮੀ 'ਚ ਫਿਰ ਕੀ ਹੁੰਦਾ, ਗਰਮੀ ਨੂੰ ਗਰਮੀ ਮਾਰਦੀ ਹੈਗੀ।
ਤੇ ਉੱਥੇ ਤੂੰ ਆ ਕੇ ਬਹਿ ਜਾਂਦੀ ਮੇਰੇ ਕੋਲੇ ਠੰਡ 'ਚ।
ਏਸੀ ਤਾਂ ਬਿਮਾਰੀਆਂ ਦਾ ਘਰ ਆ, ਬਿਮਾਰੀ ਲਾਉਂਦੇ ਨੇ, ਰੋਗ ਲੱਗਣਗੇ ਹੈ। ਏਸੀਆਂ ਥੱਲੋਂ ਨਿਕਲ ਕੇ ਫਿਰ ਕੰਮ ਨਹੀਂ ਹੁੰਦੇ ਹੈਗੇ।
ਫਿਰ ਵੀ ਬਾਹਲਾ ਟਾਈਮ ਨਹੀਂ ਲਾਉਂਦੇ, ਥੋੜਾ ਟਾਈਮ ਲਾ ਲੈਂਦੇ। ਹੋਰ ਉੱਥੇ ਆ ਕੇ ਬਹਿ ਜਾਂਦੀ ਮੇਰੇ ਕੋਲੇ।
ਥੋੜਾ ਟਾਈਮ ਲਾ ਲਾ, ਮੈਂ ਤਾਂ ਇੱਥੇ ਠੀਕ ਆਂਗੀ।
ਹੋਰ ਹੁਣ ਇੱਥੇ ਨੀ ਗਰਮੀ 'ਚ ਬੈਠੀ ਹੈਗੀ।
ਇੰਨੀ ਗਰਮੀ ਆ, ਮੈਨੂੰ ਘੁੱਟ ਠੰਡਾ ਪਾਣੀ ਲਿਆ ਦੇ, ਪਾਣੀ ਪੀ ਲੂੰਗੀ ਘੁੱਟ ਮੈਂ, ਤੇ ਲੱਗੀ ਪਈ ਆ ਮੈਨੂੰ।
ਸਕੰਜ ਵੀ ਲਿਆ ਦਿੰਦੀ ਆ ਕਰਕੇ।
ਕਿੱਥੇ ਸਕੰਜਵੀ ਕਰੇਂਗੀ ਹੁਣ?
ਕਿਉਂ?
ਸਕੰਜਵੀ ਮੰਗਿਆ ਪਾਣੀ ਮੈਂ ਤੇ ਸਕੰਜਵੀ ਤੇ ਚੜ ਗਈ। ਸਕੰਜਵੀ ਦੇ ਨਿੰਬੂ ਲਿਆ ਮੰਗਾਵੇਗੀ ਹੈ, ਨਿੰਬੂ ਪਾਵੇਗੀ, ਖੰਡ ਪਾਵੇਗੀ ਤੇ ਉਹ ਖਰਚਾ ਕਰੇਗੀ ਤੇ ਤੂੰ ਉਹ ਪ- ਮੈਨੂੰ ਫੋਕਾ ਪਾਣੀ ਲਿਆ ਦੇ। ਮੰਗਿਆ ਤਾਂ ਮੈਂ ਤੇਥੋਂ ਫੋਕਾ ਪਾਣੀ ਆ। ਸਾਰਾ ਦਿਨ ਖਰਚੇ ਤੇ ਨਾ ਚੜਿਆ ਕਰੋ।
ਤੇ ਫਿਰ ਉਹ ਵਧੀਆ ਹੁੰਦੀ ਆ ਗਰਮੀ 'ਚ, ਵਧੀਆ ਠੰਡ ਹੁੰਦੀ ਹੈਗੀ।
ਠ- ਠੰਡ ਹੁੰਦੀ ਹੈ, ਠੰਡ ਉਹ ਆਗਾ, ਗਰਮੀ ਆ ਗਈ, ਚੱਲ ਮੰਨਦੀ ਆ ਮੈਂ, ਚੱਲ ਕੋਈ ਕਦੇ ਆਇਆ ਗਿਆ ਆ ਗਿਆ ਉਦੋਂ ਬਣਾਤਾ ਨਿੰਬੂ ਵਾਲਾ ਪਾਣੀ।
ਹਾਂ, ਤੇ ਫੇਰ ਕੀ ਹੋਗਾ ਜੇ ਆਪਾਂ ਬਣਾ ਲਾਂਗੇ, ਐ ਕੀ ਹੁੰਦਾ ਹੈਗਾ?
ਆਪਾਂ ਇੰਨਾ ਇੰਨਾ ਨੀ ਭਾਈ ਕੰਜੂਮ ਉਹ ਕਰੀਦਾ ਹੁੰਦਾ ਹੈਗਾ। ਘਰ ਨੂੰ ਜੋੜੋ, ਮਾੜਾ ਮੋਟਾ ਸਰਫਾ ਕਰੋ ਘਰ ਦਾ ਹੈ।
ਲੈ ਫਿਰ ਆਪਾਂ ਕਿਹੜਾ ਬਾਹਲੇ ਵਾਰੀ ਬਣਾਉਣੇ ਆ, ਇੱਕ ਦੋ ਵਾਰੀ ਬਣਾ ਲਿਆ, ਚਲ ਐ ਕੀ ਹੁੰਦਾ ਹੈਗਾ।
ਪਹਿਲਾਂ ਦੋ ਤਿੰਨ ਵਾਰੀ ਚਾਹ ਕਰ ਲਈ, ਮੈਂ ਉਦੋਂ ਕਹਿੰਦੀ ਕਹਿੰਦੀ ਚੁੱਪ ਕਰ ਗਈ ਹੈ। ਚਾਹ ਇੰਨੀ ਕਰਕੇ ਬਹਿ ਜਾਂਦੀ ਹੈਗੀ, ਐ ਨੀ ਵੀ ਤੂੰ ਥੋੜੀ ਜਿਹੀ ਕਰ ਲੈ। ਭਾਂਡਿਆਂ 'ਚ ਪਏ ਜੇ ਅਗਲੇ ਦੇ, ਵਾਧੂ ਕਰਨ ਦਾ ਕੀ ਫਾਇਦਾ ਗਾ? ਮਾੜਾ ਮੋਟਾ ਸਰਫਾ ਸੋਚਣ ਸਿੱਖੋ। ਕਿਉਂ ਇਹ, ਅਮ, ਉਹ ਤੇ ਤਲੇ ਹੋਗੇ ਖਰਚਾ ਕਰਨ ਤੇ? ਇੰਨਾ ਇੰਨਾ ਖਰਚਾ ਨਾ ਕਰਿਆ ਕਰੋ, ਘਰ ਨੂੰ ਬਚਾ ਲਓ ਮਾੜਾ ਮੋਟਾ। ਮੈਂ ਅਸੀਂ ਤਾਂ ਕਹਿੰਦੇ ਰਹਿਣੇ ਆਂਗੇ ਭਾਈ, ਇਹ ਤਾਂ ਮੰਨਣਾ ਤੁਹਾਡੀ ਮਰਜ਼ੀ ਆ।
ਲੈ ਵੀ ਚੰਗਾ, ਫੋਕਾ ਪਾਣੀ ਲਿਆ ਆਨੀ।
ਆ ਲਿਆ ਦੇ ਮੈਨੂੰ ਤਾਂ ਫੋਕਾ ਹੀ ਲਿਆ ਦੇ ਬਸ।
ਹਾਂ, ਆ ਲਓ ਵੀ ਫੋਕਾ ਪਾਣੀ ਪੀ ਲਓ ਫਿਰ। ਹੋਰ
ਲੈ ਫੜ, ਤੌੜੇ ਦਾ ਹੀ ਲਿਆ ਕੇ ਦਿੰਦੀ ਮੈਨੂੰ, ਫਰਿੱਜ ਦਾ ਨਾ ਲਿਆ ਕੇ ਦਿੰਦੀ।
ਮੈਂ ਤਾਂ ਫਰਿੱਜ 'ਚ ਲਿਆ ਤਾ ਫਿਰ।
ਬਸ ਉਹੀ ਕਰਤਾ ਕੰਮ, ਫਰਿੱਜ ਦਾ ਪਾਣੀ ਉਦੋਂ ਬਿਮਾਰ ਕਰਦਾ ਗਾ।
ਹੋਰ
ਤੌੜਾ ਭਰ ਲਿਆ ਕਰੋ ਚੰਗਾ ਭਲਾ ਤੌੜਾ ਭਰਿਆ।
ਫਿਰ ਇੰਨਾ ਠੰਡਾ ਕਿੱਥੇ ਸੀ ਥੋੜੇ ਚ, ਫਰਿੱਜ 'ਚ ਠੰਡਾ ਸੀਗਾ, ਹੁਣ ਵੀ ਇੰਨੀ ਗਰਮੀ ਪਈ ਜਾਂਦੀ ਹੈਗੀ ਉੱਤੋਂ।
ਤੌੜੇ ਦਾ ਚੰਗਾ ਹੁੰਦਾ ਪਾਣੀ ਪੀਤਾ।
ਚੰਗਾ ਤਾਂ ਹੁੰਦਾ ਹੈਗਾ, ਫਿਰ ਮਾੜਾ ਮੋਟਾ ਠੰਡਾ ਤਾਂ ਹੋਵੇ।
ਹੂੰ, ਤੱਤਾ ਕੁਛ ਨਹੀਂ ਹੁੰਦਾ ਹੁੰਦਾ। ਅੱਗੇ ਅੱਗੇ ਲੋਕਾਂ ਦੇ ਫਰਿੱਜ ਹੁੰਦੇ ਨੇ ਤੇ ਅੱਗੇ ਵੀ ਤਾਂ ਤੌੜਿਆਂ ਨਾਲ ਸਾਰਦੇ, ਤੌੜਿਆਂ ਦਾ ਪਾਣੀ ਪੀਂਦੇ, ਰੋਗ ਨਹੀਂ ਸੀ ਕਿਸੇ ਨੂੰ ਲੱਗਿਆ ਹੁੰਦਾ। ਹੁਣ ਦੇਖ ਬਿਮਾਰੀਆਂ ਕਿੰਨੀਆਂ ਨੇ, ਹਰੇਕ ਦੇ ਦੋ ਦੋ ਤਿੰਨ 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 ਬਿਮਾਰੀਆਂ ਲੱਗੀਆਂ ਪਈਆਂ ਨੇ। ਹਰੇਕ ਦੀ ਦਵਾਈ ਚੱਲਦੀ ਆ, ਕੋਈ ਸਿਆਣਾ ਕੋਈ ਨਿਆਣਾ, ਸਭ ਦੀ ਦਵਾਈ ਚੱਲਦੀ ਹੈ ਜੀ।
ਫਿਰ ਹੁਣ ਚੱਲਦੀ ਤਾਂ ਹੈਗੀ, ਹੁਣ ਠੰਡਾ ਜਿਹਾ ਠੰਡਾ ਪਾਣੀ ਪੀਤਾ ਜਾਂਦਾ, ਹੁਣ ਤੋੜੇ ਵਾਲਾ ਇੰਨਾ ਤੱਤਾ ਕਿੱਥੇ ਪੀਤਾ ਜਾਂਦਾ ਹੈਗਾ, ਹੁਣ ਸਾਰੇ ਹੀ ਪੀਂਦੇ ਹੈਗੇ ਹੁਣ।
ਅੱਗੇ ਤਾਂ ਭਾਈ ਪੀਂਦੇ ਤੇ ਲੋਕ।
ਚਾਬੀ।
ਨਹੀਂ, ਮੋਟਰ ਅਰੇ ਆਪਣੀ ਗੱਡੀ ਦੀ ਚਾਬੀ ਕਿੱਥੇ ਹੈ?
ਤੈਂ ਕੀ ਕਰਨੀ ਹੈ ਗੱਡੀ ਦੀ ਚਾਬੀ?
ਕੱਲ ਨੂੰ ਮਹਾ ਰੱਖੜੀ ਬੰਨਣ ਜਾਣਾ ਸਹੁਰੇ, ਫਿਰ ਮਹਾ ਚੱਲ ਮਾੜੀ ਮੋਟੀ ਧੋ ਧੂ ਜੇ ਲੈਂਦੇ ਨੇ, ਮਾੜੀ ਮੋਟੀ ਨਾਲੇ ਚਲਾ ਕੇ ਦੇਖਦਾ, ਹਵਾ ਹੁਵਾ ਪਵਾ ਲੈਂਦਾ ਚੱਲ।
ਗੱਡੀ ਦੀ ਗੱਡੀ ਤਾਂ ਉਹਨਾਂ ਦਾ ਮੁੰਡਾ ਵੀ ਮੰਗਣ ਆਇਆ ਸੀਗਾ, ਕਹਿੰਦਾ ਮੈਂ ਵੀ ਜਾਣਾ ਸਹੁਰੇ ਰੱਖੜੀ ਬੰਨਣ ਕਹਿੰਦਾ।
ਕਿਹਦਾ ਮੰਗਣਾ ਸੀ? ਹੂੰ।
ਤੇ ਮੈਂ ਲੁਕੋਤੀ, ਮੈਂ ਕਿਹਾ ਚੱਕ ਕੇ ਫੜਾ ਦੂੰਗੀ ਮੈਂ ਕਿਹਾ।
ਚੱਲ ਫਿਰ ਮੈਨੂੰ ਤਾਂ ਦੇ ਲੈ, ਮੈਂ ਤਾਂ ਉਹ ਕਰਿਆ ਮੈਂ।
ਹੈਂ, ਘਾਸ ਜੂਗੀ ਉਹ ਗਈ ਤੇ ਐ ਨਾ ਮਾੜੇ ਮੋਟੇ ਤੇ ਗੱਡੀ ਕੱਢਿਆ ਕਰੋ ਤੁਸੀਂ।
ਉਹ ਲੈ ਫਿਰ ਜਾਣਾ ਤਾਂ ਹੈਗਾ ਹੀ ਆ ਹੁਣ।
ਜਾਣਾ ਗਾ ਮੋਟਰਸਾਈਕਲ ਤੇ ਵਗ ਜਾ, ਉਹ ਮੋਟਰਸਾਈਕਲ ਖੜਾ ਕਰ ਤੇ ਜਾ।
ਉਹ ਮੋਟਰਸਾਈਕਲ ਤੇ ਉਹ ਫਿਰ ਉਹ ਮੋਟਰਸਾਈਕਲ ਤੇ ਸਮਾਨ ਹੋ ਜਾਂਦਾ, ਫਿਰ ਜਵਾਕ ਵੀ ਹੋ ਜੂ ਨਾਲ ਮੋਟਰਸਾਈਕਲ ਤੇ, ਊਂ ਗਰਮੀ ਹੈ ਨਾਲੇ ਔਖਾ ਹੋ ਮੈਂ।
ਕੁਛ ਨਹੀਂ ਹੁੰਦਾ, ਵਗ ਜੀ। ਅੱਗੇ ਅੱਗੇ ਬੁੜੀਆਂ ਸਾਈਕਲਾਂ ਤੇ ਵਗ ਜਾਂਦੀਆਂ ਤੀਆਂ।
ਉਹ ਲੈ ਤੂੰ ਤਾਂ ਬਾਹਲੀ ਕੰਜੂਸ ਆ।
ਕੰਜੂਸ ਆ, ਕੰਜੂਸ ਕਰਕੇ ਕਾ ਟਾਈਮ ਪਾਸ ਹੁੰਦਾਗਾ ਪੁੱਤ, ਕੰਜੂਸੀ ਬਣਾ ਕਰਕੇ ਟਾਈਮ ਪਾਸ ਹੁੰਦਾਗਾ।
ਉਹ ਲੈ ਹੋਰ ਹੁਣ ਐ ਥੋੜੀ ਹੁੰਦਾ। ਉਹ ਫਿਰ ਉਹ ਸਮਾਨ ਕੱਪੜੇ ਲੀੜੇ ਦੇਣਗੇ, ਬੈਗ, ਹੁਣ ਤੈਨੂੰ ਪਤਾ ਕਿੰਨਾ ਸਮਾਨ ਹੋ ਜਾਂਦਾ, ਮੋਟਰਸਾਈਕਲ ਤੇ ਕਿੱਥੇ ਚੱਕੀਦਾ।
ਕੋਈ ਨੀ, ਐਂ ਕਰ, ਮੈਂ ਤੈਨੂੰ ਗੱਲ ਦੱਸਦੀ ਆ, ਵਿਆਹ ਤੋਂ ਦੱਸ ਦਿੰਨੀ ਆ। ਮਾਂਗਰ ਬੰਨ ਲਈ ਰੱਸੀ ਲੈ ਜਾ ਕੋਈ।
ਲੈ ਮੈਂ ਉਹ ਭੈੜਾ ਨਹੀਂ ਲੱਗੂ, ਜਲੂਸ ਲੱਗੂਗਾ।
ਕੁਛ ਨੀ ਹੁੰਦਾ ਹੈਗਾ, ਭੈੜੇ ਨੂੰ ਕੀ ਹੁੰਦਾ। ਗ- ਚਾਬੀ ਚੂਬੀ ਤਾਂ ਨਹੀਂ ਮਿਲਦੀ ਹੈਗੀ ਤੈਨੂੰ।
ਲੈ
ਤੇ ਚੁੱਪ ਕਰਕੇ ਮੋਟਰਸਾਈਕਲ ਤੇ ਜਾ। ਨਾ ਗੱਡੀ ਦੇ ਤੇਲ ਕਿੰਨਾ ਮੱਚੂਗਾ ਪਹਿਲਾਂ ਮੈਨੂੰ ਐਂ ਦੱਸ ਦੇ।
ਪਰ ਗੱਡੀ ਲੈਤੀ ਕਾਹਦੇ ਵਾਸਤੇ ਆਪਾਂ? ਉਹ ਤੇਲ ਤਾਂ ਚੱਲ ਕਿੰਨਾ ਕੁ ਮੱਚਣਾ ਤਾਂ।
ਹੈਂ, ਮੋਟਰਸਾਈਕਲ ਤੇ ਤਾਂ ਦੋ ਸੌ ਦੇ ਤੇਲ ਨਾਲ, ਸੌ ਦੇ ਤੇਲ ਨਾਲ, ਡੇਢ ਸੌ ਦੇ ਨਾਲ, ਦੋ ਸੌ ਦੇ ਨਾਲ ਚੱਲ ਲਾ ਲਾ ਤੂੰ ਮੁੜ ਆਵੇਂਗਾ।
ਓਏ ਉਹਨੇ ਕੁ ਤਾਂ ਉਹ ਦੇ ਵੀ ਦੇਣਗੇ ਫਿਰ ਆਪਾਂ ਨੂੰ।
ਦੇ ਆਉਣਗੇ ਫਿਰ ਮਾੜੀ ਮੋਟੀ, ਫਿਰ ਘਰੇ ਬਚਤ ਉਹ ਕਰੋ। ਜੇ ਦੇ ਦੇ ਦੇਣਗੇ ਤਾਂ ਉਹਨੇ ਹੀ ਲਾ ਦੋਗੇ ਹੈਂ।
ਉਹ ਫਿਰ ਲੈ ਕੀ ਹੁੰਦਾ ਫਿਰ, ਇਹ ਤਾਂ ਚੱਲੀ ਜਾਂਦਾ ਇਹ ਤਾਂ।
ਫੇਰ ਮੋਟਰਸਾਈਕਲ ਤੇ ਜਾ, ਜਿਹੜਾ ਹਜ਼ਾਰ ਦਾ ਤੇਲ ਗੱਡੀ 'ਚ ਪਾ ਕੇ ਲੈ ਕੇ ਜਾਵੇਂਗਾ, ਹਜ਼ਾਰ ਦਾ ਮੱਚੂ। ਫਿਰ ਡੱਬੇ ਵੀ ਡੱਬੇ ਵੀ ਲਿਜਾਵੇਂਗਾ, ਹੈਂ, ਰੱਖੜੀਆਂ ਵੀ ਲਿਜਾਵੇਂਗਾ।
ਚਲ ਫਿਰ ਉਹ ਤਾਂ ਲੱਗੂਗਾ ਹੀ। ਹੂੰ।
ਕਿੰਨਾ ਖਰਚ ਹੋ ਗਿਆ ਪਹਿਲਾਂ ਗਿਣ ਹੈਂ, ਇੰਨਾ ਖਰਚ ਹੋ ਗਿਆ। ਤੇ ਫਿਰ ਫਿਰ ਤੂੰ ਹੁਣ ਮੋਟਰਸਾਈਕਲ ਤੇ ਜਾਵੇਂਗਾ, ਦੋ ਸੌ ਦਾ ਪਵਾਵੇਂਗਾ ਤੇਲ, ਅੱਠ ਸੌ ਰੁਪਇਆ ਤੈਨੂੰ ਬਚਦਾ। ਅੱਠ ਸੌ ਦਾ ਲੈ ਜਾਏਗਾ ਸਮਾਨ, ਹਜ਼ਾਰ ਚ ਮੁੜ ਆਵੇਂਗਾ ਹੈਂ। ਤੇ ਉਹ ਉਹ ਜੇ ਦੇਣਗੇ ਉਹ ਤੇਰਾ ਉਹਨਾਂ ਕੁ ਲੱਗ ਜੂ ਪੂਰਾ ਹੋ ਜੂ।
ਲੈ, ਉਹ ਫਿਰ ਗੱਡੀ ਤੇ ਪਾ ਕੇ ਫਿਰ ਕੀ ਹੁੰਦਾ ਸੀ?
ਨਾ ਮੋਟਰਸਾਈਕਲ ਤੇ ਜਾਈਂ ਭਾਈ।
ਉਹ ਨਾਲੇ ਟੌਰ ਜੀ ਬਣ ਜਾਂਦੀ ਹੈ ਵਧੀਆ।
ਮੈਂ ਟੌ- ਟੌਰਾਂ ਨੇ ਤਾਂ ਪੱਟਦੀ ਦੁਨੀਆ, ਹੋਰ ਟੌਰਾਂ ਬਣਾਉਂਦੀ ਨੇ ਦੁਨੀਆ ਫੇਲ ਹੋ ਗਈ।
ਟੌਰ ਲੱਗ ਪੱਟਦੇ। ਹੂੰ।
ਟੌਰਾਂ ਕੱਲੀਆਂ ਟੌਰਾਂ ਪੱਲੇ ਰਹਿ ਗਈਆਂ ਲੋਕਾਂ ਦੇ।
ਉਹ ਐਂ ਦੱਸ ਕੀ ਹੁੰਦਾ ਮਾੜਾ ਜਿਹਾ।
ਹੁੰਦਾ ਨਾ ਨਾ ਮੈਂ ਮੈਂ ਤਾਂ ਰਾਜੀ ਰਹੋ ਗੁੱਸੇ ਰਹੋ, ਮੈਂ ਤਾਂ ਕੁੰਜੀ ਦਿੰਦੀ ਨੀ, ਚੱਕਣ ਨਹੀਂ ਦਿੰਦੀ। ਕੁੰਜੀ ਉਹ ਪਈ ਆ, ਚੱਕਣ ਨਹੀਂ ਦਿੰਦੀ, ਪਰ ਗੱਡੀ ਨਹੀਂ ਚੱਕਣ ਦਿੰਦੀ।
ਉਹ ਮੋਟਰਸਾਈਕਲ ਤੇ ਕਿੱਧਰ ਜਾਊਂਗਾ ਯਾਰ ਮੈਂ?
ਮੋਟਰਸਾਈਕਲ ਤੇ ਜਾਓ, ਧੋ ਲਾ ਮੋਟਰਸਾਈਕਲ, ਜਾ ਜਾ ਕੇ ਧੋ ਕੇ ਮੋਟਰਸਾਈਕਲ ਸਮਾਰ ਹੈ।
ਕੀ ਫਿਰ ਆਪੇ ਵਗ ਜਾਊ ਤਾਂ ਉਹਨਾਂ ਕਹਦੇ ਇੱਥੇ ਬੰਨ ਜਾਣਾ।
ਦਸ ਰੁਪਏ ਲੈ ਜਾ, ਰੱਸੀ ਲਿਆ ਸੋਹਣੀ ਜਿਹੀ ਸੂਤਰੀ ਜੀ ਦੇ ਦੇ ਕੇ ਰੱਸੀ ਵਧੀਆ ਦੁਕਾਨ ਵਾਲੇ ਨੂੰ ਕਹਿ ਦੇ।
ਹੂੰ। ਉਹ ਭੈੜੀ ਲੱਗੂਗੀ ਲੈ ਹੁਣ ਮੈਂ ਰੱਸੀਆਂ ਬੰਨ੍ਹਦਾ ਫਿਰੂ, ਉਹਨੂੰ ਗੱਡੀ ਵਾਲਾ ਵਾਂਗੂ ਹੀ ਲੱਗੂ ਭੈੜੀ।
ਭੈੜੀ ਕਿਤੇ ਬੰਨ ਕੇ ਲੈ ਜੀ ਮੜੂ। ਕੁਛ ਨਹੀਂ ਹੁੰਦਾ ਹੈਗਾ, ਮੋਟਰਸਾਈਕਲ ਦੇ ਮਗਰ ਬੰਨ ਲਈ ਜਾਂ ਕੁੰਡਾ ਜਿੱਦਾਂ ਲੱਗਿਆ ਮੋਟਰਸਾਈਕਲ ਤੇ।
ਹੂੰ।
ਮੁੰਡਾ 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 ਮੈਂ ਰੱਖ ਲੂੰਗੀ ਚੱਲ ਤੈਨੂੰ ਮੁੰਡੇ ਨੂੰ ਕੋਈ ਨੀ, ਕੁਛ ਨਹੀਂ ਹੁੰਦਾ ਹੈਗਾ।
ਉਹ ਲੈ ਫਿਰ ਇਹ ਹੁਣ ਇਹਨੂੰ ਵੀ ਬੁਲਾਈ ਜਾਂਦੇ ਉਹ ਇਹਦੇ ਨਾਨਕੇ।
ਮੁੰਡੇ ਨੂੰ ਇਹਨੂੰ ਮੈਂ ਰੱਖ ਲੂੰਗੀ ਤੇ ਤੁਸੀਂ ਚੁੱਪ ਕਰਕੇ ਵਗ ਜਾਓ। ਬੈਗ ਆਪਦੀ ਗੋਦੀ 'ਚ ਧਰ ਲੂਗੀ, ਜਵਾਕ ਮੇਰੇ ਕੋਲੇ ਰਹਿ ਜੂਗਾ। ਛੱਡੋ ਖੜਾ, ਇਹਨੂੰ ਲੈ ਕੇ ਨਾ ਜਾਇਓ, ਪਰ ਗੱਡੀ ਤੇ ਨਹੀਂ ਜਾਣਾ ਹੈਗਾ।
ਹੂੰ। ਚੰਗਾ ਵਗ ਜਾ।
ਹੋਰ ਐਵੇਂ ਬਾਹਲਾ ਸੱਚੀ ਉਹ ਕਰਦੇ ਨੇ, ਬਾਹਲਾ ਖਰਚਾ ਕਰਦੇ ਨੇ, ਥੋੜਾ ਨਹੀਂ ਕਰਦੇ ਹੈਗੇ।
ਬਾਹਲਾ ਕੰਜੂਸ ਆ ਬਾਹਲੀ ਜੱਸੀ।
ਇਹਨਾਂ ਦਾ ਟਾਈਮ ਪਾਸ ਕਿਵੇਂ ਹੋਊਗਾ, ਇੰਨਾ ਖਰਚਾ ਕਰਦੇ ਨੇ।
ਕੀ ਬਹਾਨਾ ਮਾਰਾਂ ਮੰਮੀ ਨੂੰ ਯਾਰ, ਜਿਹੜੀ ਗੱਡੀ ਲੈ ਜਾ ਮੈਂ ਸਹੁਰੇ।
ਕੀ ਸੋਚਿਆ ਨੇ?
ਉਹ ਕੁਛ ਨਹੀਂ ਯਾਰ, ਮੰਮੀ ਚਾਬੀ ਨਹੀਂ ਦਿੰਦੀ ਉੱਥੇ ਜਾਣ ਵਾਸਤੇ, ਆਪਾਂ ਨੂੰ ਰੱਖੜੀ ਬੰਨਣ ਵਾਸਤੇ ਜਾਣ ਵਾਸਤੇ ਗੱਡੀ ਦੀ।
ਕਿਉਂ ਦਿੱਤੀ ਨੀ ਚਾਬੀ?
ਦਿੱਤੀ ਨਹੀਂ। ਹੋਰ ਮੈਨੂੰ ਐ ਸੀ ਵੀ ਕੋਈ ਬਹਾਨਾ ਮਾਰ ਦਿੰਦਾ ਵੀ ਗੱਡੀ ਚੱਲ ਲੈ ਜਾਂਗੇ ਆਪਾਂ, ਨਾਲੇ ਟੌਰ ਜੀ ਬਣ ਜੂ ਮਾੜੀ ਜੀ।
ਹਾਂ। ਫਿਰ ਮੰਮੀ ਕੀ ਕਹਿੰਦੇ?
ਮੰਮੀ ਕਹਿੰਦੀ ਖਰਚਾ ਹੋਊਗਾ ਬਾਹਲਾ, ਤੇਲ ਪਵਾਏਗਾ ਚ ਹਜ਼ਾਰ ਰੁਪਏ ਦਾ, ਵੀ ਇੰਨਾ ਗੱਡੀ ਤੇ ਤੁਸੀਂ ਦੋ ਤਾਂ ਜਾਣੇ ਹੋ ਜਾਣ ਵਾਲੇ।
ਹਾਂ। ਅੱਛਾ।
ਤਾਂ ਕਰਕੇ ਹੁਣ ਮੈਂ ਕਿਹਾ ਵੀ ਕੀ ਬਹਾਨਾ ਮਾਰਾਂ, ਮੈਂ ਗੱਡੀ ਲੈ ਜਾਂ ਜਿਹੜੀ, ਕੋਈ ਹੋਰ ਕੁਛ ਕਹਿ ਦਿੰਦੇ ਵੀ ਗੱਡੀ ਕੀ ਕਹੀਏ, ਤੂੰ ਦੱਸ ਦੇ।
ਮੈਂ ਤਾਂ ਹੀ ਕਹਿਣੀ ਆ, ਚਲੋ ਰਹਿਣ ਦੋ, ਜੇ ਹੁਣ ਮੰਮੀ ਨੇ ਮਨਾ ਕੀਤਾ ਗਾ ਹਨਾ, ਤੇ ਆਪਾਂ ਮੋਟਰਸਾਈਕਲ ਤੇ ਵਗ ਚੱਲਾਂਗੇ।
ਉਹ ਮੋਟਰਸਾਈਕਲ ਤੇ ਫਿਰ ਉਧਰੋਂ ਸਮਾਨ ਸਮੂਨ ਦੇ ਦਿੰਦੇ, ਕੱਪੜੇ ਲੀੜੇ, ਫਿਰ ਉਹ 'ਚ ਚੱਕ ਕੇ ਕਿਵੇਂ ਲਿਆਵਾਂਗੇ?
ਫਿਰ ਆਪਾਂ ਕਿਹੜਾ ਉਹ ਮਿਲ ਕੇ ਹੁਣ ਨਾਲ ਲੈ ਕੇ ਜਾਣੇ ਹੈਗੇ, ਉਧਰ ਹੀ ਦੇਣਗੇ ਉਹ, ਦੋ ਤਿੰਨ ਸੂਟ ਹੋਣਗੇ ਸਾਰੇ।
ਉਹ ਦੇਣਗੇ ਜਾ ਕੇ, ਫਿਰ ਚੱਕ ਕੇ ਲਿਆਉਣੇ ਔਖੇ ਤਾਂ ਹੋ ਜਾਂਦੇ ਕਿੰਨੇ।
ਫਿਰ ਐਂ ਕੀ ਹੁੰਦਾ, ਕੁਝ ਨਹੀਂ ਹੁੰਦਾ ਹੈਗਾ, ਬੈਗ 'ਚ ਪਾ ਲਿਆਵਾਂਗੇ, ਐਂ ਕੀ ਹੁੰਦਾ ਹੈਗਾ, ਮੋਟਰਸਾਈਕਲ ਤੇ ਵਗ ਚੱਲਾਂਗੇ ਹੋਰ।
ਮੋਟਰਸਾਈਕਲ ਤੇ ਗਰਮੀ ਲੱਗੂ ਯਾਰ, ਨਾਲੇ ਆਖਣਗੇ ਮੋਟਰਸਾਈਕਲ ਜਿਹੀ ਆ ਗਏ।
ਫਿਰ ਐਂ ਵੀ ਠੰਡੇ ਹੋਏ ਵਗ ਚੱਲਾਂਗੇ, ਆਪਾਂ ਕਿਹੜਾ ਹੁਣ ਦੁਪਹਿਰੇ ਜਾਂਦੇ ਹੈਗੇ, ਠੰਡੇ ਹੋਏ ਵਗ ਚੱਲਾਂਗੇ।
ਉਹ ਫਿਰ ਯਾਰ ਐਂ ਕੀ ਹੁੰਦਾ ਸੀ, ਇੰਨਾ ਕਿੰਨਾ ਕੁ ਖਰਚਾ ਹੁੰਦਾ ਸੀ ਗੱਡੀ ਤੇ ਦੱਸ।
ਚਲੋ ਐਂ ਮੰਮੀ ਵੀ ਆਪਣੇ ਭਲੇ ਵਾਸਤੇ ਸੋਚਦੀ ਹੈਗੀ ਹੋਰ ਹੁਣ।
ਉਹ ਭਲਾ ਫਿਰ ਇੰਨਾ ਕੰਜੂਸ ਵੀ ਕੀ ਕਰਾਂਗੇ ਹੁਣ, ਬਾਹਲੀ ਕੰਜੂਸ ਆ ਮੰਮੀ ਦਾ, ਫਿਰ ਹੁਣ ਬਾਹਲੇ ਚ ਇੰਨੇ ਇੰਨੇ ਰੁਪਈਏ ਬਚਾ ਕੇ ਕਰਾਂਗੇ, ਦੱਸ ਕੀ ਹੁੰਦਾ।
ਕੋਈ ਨੀ, ਫਿਰ ਮੰਮੀ ਹੋਰੇ ਵੀ ਹੁਣ ਆਪਣੇ ਵਾਸਤੇ ਫਿਰਦੇ ਹੈਗੇ, ਹੋਰ ਕਿਹਦੇ ਵਾਸਤੇ ਫਿਰਦੇ ਹੈਗੇ, ਐਂ ਥੋੜੀ ਕਰਦੇ ਹੁੰਦੇ ਹੈਗੇ। ਹੋਰ ਮੋਟਰਸਾਈਕਲ ਤੇ ਵਗ ਚੱਲਾਂਗੇ।
ਚੱਲ ਤੂੰ ਤਾਂ ਆਪ ਉਹੀ ਬੋਲੀ ਬੋਲਦੀ ਆ ਉਹਨਾਂ ਵਾਲੀ।
ਹੋਰ ਹੁਣ ਮੋਟਰਸਾਈਕਲ ਤੇ ਵਗ ਚੱਲਾਂਗੇ, ਐਂ ਕੀ ਹੁੰਦਾ ਗਾ ਦੱਸ, ਠੰਡੇ ਹੋਏ ਵਗ ਚੱਲਾਂਗੇ। ਜਵਾਕ ਨੂੰ ਕਿਹੜਾ ਆਪਾਂ ਨਾਲ ਲੈ ਕੇ ਜਾਂਦੇ ਹਾਂ ਕਿ ਮੰਮੀ ਕੋਲ ਛੱਡ ਜਾਂਗੇ।
ਚੱਲ
ਹੋਰ ਦੋਨੇ ਤਾਂ ਆਪਾਂ ਹੈਗੇ ਆ।
ਚੱਲ ਠੀਕ ਆ ਫਿਰ, ਐਂ ਦੇਖ ਲਾਂਗੇ ਚੱਲ।
ਹੋਰ।
ਚੱਲ ਫਿਰ ਮੈਂ ਮੋਟਰਸਾਈਕਲ ਤੇ ਧੋ ਲੈਣਾ ਮਾੜਾ ਜਿਹਾ, ਮੋਟਰਸਾਈਕਲ ਤੇ ਪਾ ਲੈਣਾ।
ਹੋਰ ਬਸ ਚਲੋ।
ਹਾਂ।
ਵੇ ਆਹ ਕੀ ਕਰੀ ਜਾਂਦਾ, ਮੋਟਰਸਾਈਕਲ ਤੇ ਝਾੜੀ ਜਾਂਦਾ ਗਾ? ਹੁਣ ਕਿੱਧਰ ਚੱਕ ਲਿਆ ਟੌਰ?
ਉਹ ਮਾੜਾ ਜਿਹਾ ਅੱਡੇ ਤੱਕ ਜਾ ਕੇ ਆਉਣਾ ਮਾੜਾ, ਮੈਂ ਡੱਬੇ ਡੁੱਬੇ ਜਿਹੇ ਫੜ ਲਿਆਵਾਂ, ਨਾਲੇ ਰੱਖੜੀਆਂ, ਫਿਰ ਹੱਥ ਨੇ ਜੇ ਵਗ ਜਾਂਗੇ। ਚੱਲ ਮੋਟਰਸਾਈਕਲ ਤੇ ਵਗ ਜਾਂਗੇ।
ਮੋਟਰਸਾਈਕਲ ਤੇ ਜਾਵੇਂਗਾ ਹੈ ਡੱਬੇ ਲੈਣ?
ਤੇ ਹੋਰ ਹੁਣ ਇੱਥੇ ਅੱਡੇ ਤੱਕ ਜਾਣਾ ਬਸ ਮੋਟਰਸਾਈਕਲ ਤੇ।
ਤੁਸੀਂ ਜਮਾ, ਮੈਂ ਕਹਿੰਦੀ ਜਮਾ ਹੀ ਸੰਗ ਸ਼ਰਮ ਲਾ ਲਈ ਤੁਸੀਂ ਤਾਂ ਭਾਈ।
ਕਿਉਂ, ਕੀ ਹੋ ਗਿਆ ਹੁਣ?
ਬਾਹਲਾ ਤੁਸੀਂ ਤਾਂ ਸੱਚੀ ਇੰਨਾ ਖਰਚਾ ਕਰਨ ਤੇ ਤੋਲਿਓ ਗੱਲਾਂ ਛੱਡ ਦਿਓ ਤੁਸੀਂ।
ਉਹ ਲੈ, ਕਿਉਂ ਖਰਚੇ ਨੂੰ ਇਹਦਾ ਹੁਣ ਮੋਟਰਸਾਈਕਲ ਤੇ ਜਾਣਾ ਫਿਰ ਹੁਣ ਤਾਂ।
ਤੇ ਜਾਣਾ ਅੱਡੇ ਤੱਕ ਆ, ਮੋਟਰਸਾਈਕਲ ਤੇ ਜਾਣਾਗਾ ਹੈ, ਤੇ ਸਾਈਕਲ ਖੜਾ, ਉਹ ਖੜਾ ਅੰਦਰ ਸਾਈਕਲ।
ਹੂੰ। ਉਹ ਇੱਥੇ ਤਾਂ ਜਾ ਕੇ ਆਉਣਾ, ਇਹਦੇ ਨਾਲ ਕਿੰਨਾ ਕੁ ਤੇਲ ਮੱਚ ਜੂ?
ਸਰਫਾ ਸੋਚੀ ਦਾ ਮਾੜਾ ਮੋਟਾ।
ਉਹ ਯਾਰ ਕੀ ਤੂੰ ਤਾਂ ਹਰ ਗੱਲ ਤੇ ਹੀ ਲੈ, ਹੁਣ ਤੈਨੂੰ ਕਹਤਾ ਵੀ ਚੱਲ ਉੱਥੇ ਰੱਖੜੀ ਬੰਨਣ।
ਫਿਰ ਸਾਈਕਲ ਖੜਾ ਚੰਗਾ ਭਲਾ ਹੈ, ਨਾਲ ਸਰੀਰ ਵਧੀਆ ਰਹਿੰਦਾ, ਸਾਈਕਲ ਚਲਾਵਾਂਗੇ ਲੱਤਾਂ ਚੱਲਦੀਆਂ ਰਹਿਣਗੀਆਂ ਵਧੀਆ, ਗੋਡੇ ਗੋਡੇ ਨਹੀਂ ਦੁਖਦੇ।
ਉਹ ਯਾਰ ਚੰਗਾ। ਉਹ ਪਰ ਹੁਣ ਮੋਟਰ ਉੱਥੇ ਤਾਂ ਚੱਲ ਉੱਥੇ ਤਾਂ ਹੁਣ ਮੋਟਰਸਾਈਕਲ ਤੇ ਹੀ ਜਾਵਾਂਗੇ ਰੱਖੜੀ ਬੰਨਣ ਤਾਂ, ਵੀ ਚੱਲ ਆਸਮਾਨ ਤਾਂ ਲਿਆਵਾਂ ਭੱਜ ਕੇ ਜਾ ਕੇ, ਫਿਰ ਮੈਂ ਛੇਤੀ ਮੁੜ ਆਉਂਗਾ ਹੀ।
ਸਮਾਨ ਤਾਂ ਛੇਤੀ ਕੀ, ਹਜੇ ਕਿਹੜਾ ਐਡੀ ਛੇਤੀ ਜਾਣਾ, ਸਾਈਕਲ ਤੇ ਵੀ ਆ ਜਾਏਗਾ ਹੈ।
ਉਹ ਗਰਮੀ ਵਾਲੀ ਆ, ਫਿਰ ਹੁਣ ਅੱਡੇ ਤੇ ਜਾਣ ਤੇ ਟਾਈਮ ਲੱਗ ਜੂ।
ਸਾਈਕਲ ਤੇ ਗਰਮੀ ਨੂੰ ਕੀ ਹੁੰਦਾ ਹੈਗਾ, ਵਧੀਆ ਮੁੜਕਾ ਨਿਕਲ ਜਾਊਗਾ ਹੈ।
ਲੈ,
ਸਾਈਕਲ ਤੇ ਸਾਈਕਲ ਖੜਾ ਅੰਦਰ, ਸਾਈਕਲ ਲੈ ਕੇ ਜਾ ਪੁੱਤ, ਟੋਕਰੀ ਲੱਗੀ ਆ ਬਾਹਲੀ ਸੋਹਣੀ ਸਾਈਕਲ ਦੇ ਹੈ।
ਉਹ ਇਹਦੇ ਵੀ ਬੈਗ ਲੱਗਿਆ ਫਿਰ।
ਬੈਗ ਲੱਗਿਆ ਤਾਂ ਉਹਦਾ ਤੇਲ ਮੱਚੂਗਾ, ਉਹਦਾ ਕੀ ਮੱਚੂਗਾ?
ਤੇਲ ਮਚੂਗਾ ਉਹਦਾ, ਫਿਰ ਮੇਰਾ ਮੁੜਕਾ ਨਿਕਲ ਜੂ।
ਉਹਦੇ ਤਾਂ ਲੱਤਾਂ ਚੱਲਣਗੀਆਂ ਵਧੀਆ, ਨਾਲ ਲੱਤਾਂ ਚੱਲਦੀਆਂ ਰਹਿਣਗੀਆਂ ਨੇ, ਗੁੱਟ- ਗੋਡੇ ਨਹੀਂ ਦੁਖਦੇ ਹੈਗੇ।
ਹੂੰ, ਚੰਗਾ ਮੈਂ ਤਾਂ ਸਾਈਕਲ ਤੇ ਹੀ ਵਗ ਜਾ। ਹੂੰ।
ਸਾਈਕਲ ਲੈ ਜਾ, ਆਖੇ ਲੱਗੀ ਦਾ ਹੁੰਦਾ।
ਕੀ ਆ, ਸਾਈਕਲ ਤੇ ਵਗ ਜਾ।
ਇਹ ਤਾਂ ਆਪ ਟਾਇਰ ਖਾਲੀ ਪਿਆ ਲੈ, ਹਵਾ ਨਿਕਲੀ ਪਈ ਹੈ। ਮੈਂ ਵਗ ਜਾਣ ਦੇ ਮੋਟਰਸਾਈਕਲ ਤੇ ਤਾਂ ਆਪ ਟਾਇਰ ਖਾਲੀ ਹੋਈ ਪਿਆ, ਹਵਾ ਨਿਕਲੀ ਪਈ ਹੈ।
ਹਵਾ ਤਾਂ ਇਹਦੀ ਨਿਕਲਣੀ ਹੋਈ ਹੈਗੀ, ਚਲਾਇਆ ਕਦੇ? ਚਲਾਉਂਦੇ ਨਹੀਂਗੇ ਹੈ ਤੇ ਖੜਾ ਹੈਗਾ ਇਹ, ਨਾਲ ਤਾਂ ਚੱਲਦੀ ਚੀਜ਼ ਰਹੇ, ਇਹ ਚੱਲਦਾ ਵਧੀਆ ਰਹੇ ਜੇ ਇਹਨੂੰ ਚਲਾਵੋ ਤੁਸੀਂ ਤੇ ਨਾਲੇ ਜੇ ਜੇ
ਉਹ ਫਿਰ ਹੁਣ ਚਲਾ ਦੀ ਕੀ, ਛੱਡ ਖੜਾ ਬਸ ਤੂੰ ਚੱਲ ਚੁੱਪ ਹੀ ਕਰ ਜਾ, ਮੈਂ ਤੁਰ ਕੇ ਵਗ ਜਾਣਾ, ਤੁਰ ਕੇ ਲਿਆ।
ਜੇ ਮੈਂ ਸੁਣਦੇ ਕਿਸੇ ਦੀ ਗੱਲ ਸੱਚੀ ਕੀ ਆ, ਬਾਹਲਾ ਉਹ ਕਰਦੇ। ਵਗ ਜਾ ਵਧੀਆ, ਤੁਰ ਕੇ ਜਾਵੇਂਗਾ ਤੇ ਤੇ ਨਾਲੇ ਤਾਂ ਤੁਰਨਾ ਵੀ ਜ਼ਰੂਰੀ ਹੈਗਾ, ਤੁਰਨਾ ਵੀ ਜ਼ਰੂਰੀ ਹੁੰਦਾ ਗਾ ਤੇ ਨਾਲੇ ਵਧੀਆ ਤੇਲ ਨਹੀਂ ਮੱਚਦਾ ਗਾ। ਸਾਈਕਲ ਤੇ ਵੀ ਪੈ ਲੱਤਾਂ ਮਾਰਦਾ, ਹੁਣ ਤੁਰ ਕੇ ਵਗ ਜਾ, ਨਾਲੇ ਚੀਜ਼ ਸਮਾਨ ਚੱਕੀ ਜਾਵੇਂਗਾ। ਸਾਈਕਲ ਤੇ ਫੇਰ ਕਹੇਗਾ ਮੇਰਾ ਐਂ ਹੋ ਗਿਆ, ਵਾਹ ਹੋ ਗਿਆ। ਇਹ ਤਾਂ ਬਾਅਦ ਚ।
ਸੋ ਧੰਨਵਾਦ ਜੀ ਸਾਡੀ ਵੀਡੀਓ ਦੇਖਣ ਲਈ। ਤੁਹਾਨੂੰ ਇਹ ਸਾਡੀ ਵੀਡੀਓ ਕਿਵੇਂ ਲੱਗੀ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਸਾਨੂੰ ਦੱਸਿਆ ਕਰੋ, ਪਤਾ ਲੱਗਦਾ ਰਹਿੰਦਾ ਵੀ ਕਿਵੇਂ ਲੱਗਦੀ ਸਾਨੂੰ ਤੁਹਾਨੂੰ ਸਾਡੀਆਂ ਵੀਡੀਓ।
ਹਾਂ ਮੇਰੇ ਵੀਰੋ ਭੈਣਾਂ, ਕੰਜੂਸਪਣਾ ਕਰੋ ਤੇ ਇੰਨਾ ਵੀ ਨਾ ਕੰਜੂਸਪਣਾ ਕਰੋ ਵੀ ਜਿਹੜਾ ਹੱਦ ਤੋਂ ਵੱਧ ਜੀ ਜਾਵੇ, ਤੇ ਕੰਜੂਸਪਣਾ ਕਰੋ ਹਿਸਾਬ ਹਿਸਾਬ ਸਿਰ ਦਾ ਕਰੋ। ਜਿੱਥੇ ਆਪਾਂ ਨੂੰ ਲੋੜ ਆ, ਕੋਈ ਪੈਸੇ ਦੀ ਚੀਜ਼ ਦੀ ਲੋੜ ਆ, ਉਹ ਆਪਾਂ ਲਵੋ। ਜੇ ਕੋਈ ਆਪਾਂ ਬਿਨਾਂ ਲੋੜ ਤੋਂ ਚੀਜ਼ ਲੈਂਦੇ ਆਗੇ, ਉਹ ਫਜ਼ੂਲ ਖਰਚੀ ਨਾ ਕਰੋ। ਆਪਾਂ ਉਹਦੇ ਬਾਰੇ ਵੀਡੀਓ ਬਣਾਈ ਹੈਗੀ ਇਹ, ਤੇ ਵੀ ਫਜ਼ੂਲ ਖਰਚੀ ਤੋਂ ਉਹ ਕਰੋ ਨਾਲ ਨਾਲ ਥੋੜਾ ਥੋੜਾ। ਜੇ ਹੁਣ ਆਪਾਂ ਦੋ ਸੌ ਕਮਾਉਣੇ ਵਿੱਚੋਂ ਪੰਜਾਹ ਪੰਜਾਹ ਆਪਾਂ ਇਕੱਠੇ ਕਰਾਂਗੇ ਤੇ ਆਪਣਾ ਕਿਉਂ ਕਹਿੰਦੇ ਹੁੰਦੇ ਨੇ ਬੂੰਦ ਬੂੰਦ ਨਾਲ ਸਾਗਰ ਭਰ ਜਾਂਦਾ ਹੈਗਾ। ਤੇ ਵੀ ਆਪਾਂ ਥੋੜਾ ਥੋੜਾ ਬਚਾਓ, ਚੱਲ ਕੋਈ ਉਹ ਆਪਣੇ ਕਿਤੇ ਇਕੱਠੇ ਕੰਮ ਆ ਜਾਂਦੇ ਨੇ। ਤੇ ਕੰਜੂਸਪਣਾ ਕਰੋ ਵੀ ਕਰੋ, ਹਿਸਾਬ ਦਾ ਕਰੋ, ਬਾਹਲਾ ਕੰਜੂਸਪਣਾ ਬਣੋ।
ਜਿਹੜੀ ਚੀਜ਼ ਜ਼ਰੂਰਤ ਆ ਜਿਨ੍ਹਾਂ ਦੀ ਉਹ ਜ਼ਰੂਰ ਲਓ, ਜਿਹੜੀਆਂ ਬਿਨਾਂ ਸਰਦਾ ਆਪਾਂ ਸਾਰ ਲਓ। ਤੇ ਧੰਨਵਾਦ ਜੀ।
ਸਰ ਵੀ ਸਕਦਾ ਗਾ ਵਿੱਚ ਚੀਜ਼ਾਂ ਬਿਨਾਂ ਆਪਾਂ ਨੂੰ ਸਰ ਵੀ ਸਕਦੇ ਆਂਗੇ ਆਪਾਂ ਉਹ ਚੀਜ਼ਾਂ ਬਿਨਾਂ ਜਿਹੜੀਆਂ ਬਿਨਾਂ ਸਰ ਜਾਂਦਾ ਹੈਗਾ।
ਹੂੰ ਸੋ ਧੰਨਵਾਦ ਜੀ ਸਾਰਿਆਂ ਦਾ।
ਹਾਂ।